ਹਾਂਜੀ, ਸਹੀ ਕਿਹਾ, ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਆਹ ਦੇਖ ਲਓ ਸਿਹਤ ਵਾਲਾ ਫਿਰ ਬੰਦਾ ਕਿਵੇਂ ਮੋਟਰਸਾਈਕਲ ਨੂੰ ਭੁੰਜੇ ਲਾਈ ਫਿਰਦਾ। ਮੋਟਰਸਾਈਕਲ ਦੇ ਕਹਿੰਦੇ ਕਈਆਂ ਦੇ ਨਾ ਟਾਇਰ ਪਾੜ ਕੇ ਰੱਖੇ ਹੋਏ ਆ। ਆਹ ਦੇਖ ਲਓ, ਲੈ ਫਿਰਦਾ ਝੋਟੇ ਵਾਂਗੂ ਐਨ ਪੂਰਾ ਮੇਲ ਦਾ ਰੋਡ ਦੇ ਵਿੱਚ। ਇਹ ਆ ਕਹਿੰਦੇ ਭਾਰ ਇਸ ਬੰਦੇ ਦਾ ਦੱਸਿਆ ਜਾਂਦਾ ਕਿ ਢਾਈ ਤੋਂ ਤਿੰਨ ਕੁਆਂਟਲ ਦੇ ਵਿੱਚ ਇਹਦਾ ਭਾਰ ਆ। ਤੇ ਖਾਂਦਾ ਦੇਖੋ ਹੁਣ ਕੀ ਕੀ ਖਾਂਦਾ ਹੋਊਗਾ ਇਹ। ਜਿਵੇਂ ਦਸ ਕਿੱਲੋ ਦਾ ਰੋਜ਼ ਦਾ ਕਹਿੰਦੇ ਬੱਕਰਾ ਖਾ ਜਾਂਦਾ ਹੋਣਾ ਇਹ। ਤੇ ਮਿੱਠੇ ਦਾ ਕੋਈ ਹਿਸਾਬ ਨਹੀਂ, ਰੋਟੀਆਂ ਦਾ ਕੋਈ ਹਿਸਾਬ ਨਹੀਂ। ਇਹ ਤਾਂ ਪੂਰਾ ਜੀ ਐਨ ਢਿੱਡ ਪਾੜੂ ਬੰਦਾ ਹੈ।
ਬਾਕੀ ਦੇ ਕੰਮ
ਸੋ ਦੇਖੋ ਵੀਡੀਓ ਦੇ ਵਿੱਚ ਕਿਵੇਂ ਇਹ ਏਡੇ ਏਡੇ ਸਿਹਤਾਂ ਲਈ ਫਿਰਦੇ ਆ ਬੰਦੇ, ਲੈ ਨਜ਼ਾਰੇ ਲਈ ਜਾਂਦਾ ਆਪਣੀ ਜ਼ਿੰਦਗੀ ਦੇ।
ਸਿਹਤ ਉਹ ਬਾਕੀ ਦੇ ਕੰਮ ਬਾਅਦ ਚ, ਪਹਿਲਾਂ
ਇੱਥੇ ਕਹਿੰਦੇ ਸਿਹਤਾਂ ਬਚਾ ਲਓ ਜੀ, ਪਤਲੇ ਹੋ ਜਾਓ। ਆਹ ਵੀ ਤਾਂ ਬੰਦਾ ਹੀ ਜਿਹੜਾ ਭੱਜਾ ਫਿਰਦਾ, ਦੇਖੋ ਤਾਂ। ਪਰ ਸਿਹਤ ਵੀ ਜ਼ਰੂਰੀ ਆ, ਸਿਹਤ ਨੂੰ ਸਾਂਭਣਾ ਵੀ ਜ਼ਰੂਰੀ। ਘੱਟ ਖਾਣਾ, ਘੱਟ ਸੌਣਾ ਤੇ ਘੱਟ ਬੋਲਣਾ, ਮਹਾਰਾਜ ਨੇ ਸਾਨੂੰ ਇਹ ਕਿਹਾ ਹੈ।
ਬਾਕੀ ਦੇ ਕੰਮ ਬਾਅਦ ਚ ਓਏ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ।
ਸੋ ਚਲੋ ਸਭ ਦੀ ਆਪੋ ਆਪਣੀ ਖੁਰਾਕ ਆ, ਆਪੋ ਆਪਣੀ ਖੁਰਾਕ ਦੇ ਹਿਸਾਬ ਨਾਲ ਖਾਈ ਜਾਂਦੇ ਆ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ
ਕਈ ਕੰਮ ਨਹੀਂ ਕਰਦੇ, ਉੱਦਾਂ ਹੀ ਖਾਈ ਪੀ ਜਾਂਦੇ ਆ, ਤੇ ਉਹਨਾਂ ਨੇ ਸਿਹਤਾਂ ਤਾਂ ਇੱਦਾਂ ਹੀ ਹੋਣੀਆਂ ਜੀ, ਹੁਣ ਕੰਮ ਨਹੀਂ ਕਰਨਾ ਤਾਂ ਦੂਆ ਨਹੀਂ ਕਰਨਾ।
ਬਾਕੀ ਮਜਬੂਰੀ ਏ, ਬਾਕੀ ਦੇ।
ਸਤਿ ਸ੍ਰੀ ਅਕਾਲ।